ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਤਹਿਸੀਲ ਮਜੀਠਾ, ਤੇ ਬਾਈ ਹੈਪੀ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਬਾਈ ਇਹਨਾਂ ਕੋਲ ਪੰਜ ਛੇ ਦੇ ਲਗਭਗ ਗਾਵਾਂ ਸੇਲ ਆ, ਪਰ ਤਬਾਹੀ ਵਾਲੀ ਗਾਵਾਂ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਭਰਾ ਜੀ, ਠੀਕ ਠਾਕ ਜੀ?
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬਾਈ ਜੀ?
ਕਿਰਪਾ ਕਿਰਪਾ ਜੀ। ਸਾਰੇ Sandeep dairy farm channel ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਦੇਸਾਂ ਵਿਦੇਸਾਂ 'ਚ ਵਸਦੇ ਜਿਹੜੇ ਸੰਗਤ, ਬਾਹਰ ਵਾਲਿਆਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ, ਕਿਉਂਕਿ ਬਾਹਰੋਂ ਬੜੇ ਫੋਨ ਹੁੰਦੇ ਸੰਦੀਪ ਸਿੰਘ, ਫਿਰ ਉਹਨਾਂ ਭੈਣ ਭਰਾਵਾਂ ਦਾ ਹੀ ਨਾਂ ਲੈਣਾ ਸਾਡਾ ਫਰਜ਼ ਬਣਦਾ।
ਸਤਿ ਸ਼੍ਰੀ ਅਕਾਲ। ਆਂਦੇ ਜੀ, ਆਂਦੇ। ਨਹੀਂ ਵੇਖੋ, ਉਹਨਾਂ ਨੇ ਲੈਣਾ ਵਿਚਾਰੇ ਕੁਛ ਨਹੀਂ, ਕੱਲਾ ਹਨਾ।
ਉਹ ਬਿਲਕੁਲ ਗੱਲ ਸੱਚੀ ਤੇਰੀ ਵੀ, ਬੜੀ ਐਪਰੀਸ਼ੀਏਟ ਕਰਦੇ ਬੰਦੇ ਨੂੰ ਵੀ ਯਾਰ ਤੁਸੀਂ ਵਧੀਆ ਕੰਮ ਕਰਦੇ, ਹੌਸਲਾ
ਹਾਂ ਹਾਂ, ਚਲੋ ਹੌਸਲਾ ਕਰਦੇ ਕਿ ਬਾਈ ਠੀਕ ਆ ਕੰਮ ਕਰਦੇ ਪਏ, ਕਹਿੰਦੇ ਜੀ। ਹੋਰ ਸੁਣਾਓ ਫੋਜੀ ਸਾਹਿਬ, ਮਾਲ ਵੇਚ ਗਿਆ?
ਬਸ ਕਿਰਪਾ ਕਰ। ਮਾਲ ਤੇ ਸੰਦੀਪ ਸਿੰਘ ਦੋ ਵਾਰੀ ਵੇਚ ਗਿਆ ਮੇਰੇ ਘਰੇ, ਤੈਨੂੰ ਮੈਂ ਤੈਨੂੰ ਫੋਨ ਵੀ ਕੀਤਾ, ਇੱਕ ਹੋ ਗਈਆਂ ਨਫੇ ਨਾਲ ਵੇਚ ਵੂਚ ਕੇ ਬੰਦੇ, ਚਲੋ ਉਹਨਾਂ ਦੀ ਕਿਸਮਤ ਜਿਹੜੇ ਬੰਦੇ ਮਾਲ ਲਿਆ।
ਹਾਂ ਹਾਂ ਹਾਂ, ਚਲੋ ਚਲੋ ਐਂ ਹੀ ਆ, ਉਹ ਨਹੀਂ ਕਿਸੇ ਨੇ ਨਹੀਂ ਚੱਲੀ ਜਾਣਾ ਫੋਜੀ ਸਾਹਿਬ।
ਹਾਂ, ਮਾਲ ਵਿਕੀ ਜਾਂਦਾ, ਚਲੋ ਮਾਲ ਚੰਗਾ ਹੋਵੇ ਵਿਕੀ ਜਾਂਦਾ ਸੰਦੀਪ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਬਾਕੀ ਇਹੋ ਵੀ ਚਲੋ ਚੰਗੀਆਂ ਕਰਕੇ ਲਈਦੀਆਂ, ਬਾਕੀ ਕਰਮਾਂ ਵਾਲੀਆਂ ਅੱਜ ਵੀ ਚਾਰ ਪੰਜ ਨੌ ਗਿਆ, ਕੁਛ ਦੋ ਕੁ ਗਾਵਾਂ ਅੱਜ ਨਹੀਂ ਪਾਉਣੀਆਂ ਕਿਉਂਕਿ ਨਿਕਲਿਆ ਮਨੇਰੇ ਹੈਗਾ ਹਾਂ, ਪਰ ਉਹ ਗਾਈਆਂ ਚੋਲੀਆਂ ਵਾ, ਚੋਣ ਕਰਕੇ ਫਿਰ ਡੰਗਰ ਚੋਇਆ ਨਹੀਂ ਚੰਗਾ ਲੱਗਦਾ।
ਬਿਲਕੁਲ ਜੀ। ਠੀਕ, ਚਲੋ ਚਲੋ ਚਲੋ।
ਆਹ ਗਾਂ ਵੀ ਸੂਈ ਜੇ ਪਰਸੋਂ ਦੀ, ਅੱਜ ਤੀਜਾ ਦਿਨ ਜੇ।
ਅੱਛਾ ਠੀਕ ਹੈ ਜੀ। ਬੱਚੀ ਕਿ ਬੱਚਾ?
ਬੱਚਾ ਇਹਦੇ ਮਗਰ, ਇਹਦੇ ਕੋਲ ਵੀਹ ਕਿਲੋ ਬੋਲਾ ਤਿਆਰ ਹੋ, ਵੀਹ ਕਿਲੋ ਫੁੱਲ
ਅੱਛਾ ਇਸ ਟਾਈਮ ਤੇ ਖੋਲੀ ਜੀ ਫਿਰ। ਲੋ ਜੀ, ਵੀਹ ਕਿਲੋ ਬੋਲਾ ਤਿਆਰ ਆ ਤੇ ਗਾਵਾਂ ਦਾ ਲੇਵਾ ਪਿੱਛੇ ਵੇਲੋ ਕਿੰਨਾ ਨਿਕਲਦਾ ਆ। ਵੇਖੋ, ਮੂੰਹ ਦਿਖਾਓ, ਵੇਖੋ ਕਰਾ ਦੇ।
ਵੱਡੀ ਵੈੜ।
ਤੇ ਵੀਹ ਕਿਲੋ ਬੋਲਾ ਹੀ ਆ ਅਜੇ। ਲੰਮੀ ਦੁੱਧ ਤੇ ਫੋਜੀ ਸਾਹਿਬ ਕਿੰਨਾ ਕਰੂ ਦੁੱਧ ਇਹ?
ਦੁੱਧ ਸੰਦੀਪ ਸਾਹਿਬ ਪੱਚੀ ਪਲੱਸ ਚੱਲੇਗੀ ਘੱਟੋ ਘੱਟ।
ਪੱਚੀ ਪਲੱਸ ਵਾਲੀ ਵੈੜ, ਵੇਖੋ ਚੈੱਕ ਕਰੋ ਕਰਾ ਦੀ। ਆ ਦੇਖੋ, ਵਾਹ ਜੀ ਵਾਹ।
ਅਜੇ ਤੇ ਆਈਆਂ ਹੋਈਆਂ ਤੇ ਤੁਰਨਗੇ।
ਤੇ ਬੱਚਾ ਮਗਰ ਆ ਗਿਆ ਚੋਬਰ ਜੀ, ਤੋਰੋ ਆ ਗਿਆ। ਬਸ ਠੀਕ ਹੈ ਕਿ ਨਹੀਂ ਨਹੀਂ ਤੁਰਿਆ ਜਾਂਦਾ ਫੋਜੀ ਸਾਹਿਬ।
ਲੇਵਾ ਲੈ ਕੇ ਸੰਦੀਪ ਤੁਰਿਆ ਜਾਂਦਾ ਗਾਂ। ਬਾਕੀ ਸਿੰਘ ਸਾਹਿਬ ਠੰਡੀ ਵੇਖ ਇੱਧਰ ਲੇਵਾ ਵੇਖ, ਹਾਂ ਚਾਟੀ ਤੋਂ ਵੱਡਾ ਏਦਾਂ ਦਾ ਲੇਵਾ
ਅੱਗਾ ਪਿੱਛੇ ਦਿਖਾਓ ਬਣਾ ਕੈਮਰਾਮੈਨ ਜੀ। ਹੈ ਕਿ ਨਹੀਂ? ਬਾਕੀ ਗੱਲ ਸਹੀ ਹੈ ਜੀ।
ਹੈ।
ਲੇਵੇ ਦੁੱਧ ਦੇਣਾ ਜੀ।
ਲੇਵੇ ਨੇ ਤੇਰਾ ਸੰਦੀਪ ਸਿੰਘ ਹੁੰਦਾ, ਚਲੋ ਆਖੀ ਚਾਹੀਦਾ ਲੇਵੇ, ਲੇਵੇ ਚੋਂ ਨਿਕਲਣਾ ਮਾਲ ਤੇ
ਹਾਂਜੀ, ਲੇਵੇ ਦੇ ਲੇਵੇ ਦੇ ਐ ਮਟਕ ਮਟਕ ਤੁਰਦੀ ਆ ਗਾਂ ਕੋ ਵੇਲੇ ਜਦੋਂ ਲੇਵਾ ਤਾਂ ਤਾਂ ਹੀ ਤੋਰਾ ਹੈ ਜੀ।
ਤੁਰਿਆ ਫਿਰ ਲੇਵੇ ਦੇ ਹਿਸਾਬ ਨਾਲ। ਇਹ ਤਿੰਨ ਟਾਈਮ ਚੁਆਈ ਮੰਗੂਗੀ ਸੰਦੀਪ ਜੀ।
ਤਿੰਨ ਟਾਈਮ ਚਵਾਈ ਵਾਲੀ ਗਾਂ ਬੈਠ ਤੇ ਰੇੜੇ ਵੀ ਅੱਖੇ ਫੌਜੀ ਸਾਹਿਬ ਐ ਕਿ ਵੀ ਭਾਅ ਉਹੀ ਕਰਦੇ, ਪਰ ਨਿੱਕੇ ਨਿੱਕੇ ਕਰ ਦੇਣੇ ਆ।
ਭਾ ਤੂੰ ਆਪੇ ਕਰ ਲੈਣੀ ਸੰਦੀਪ ਸਿੰਘ, ਮੈਂ ਨਹੀਂ ਕਰਨੀ।
ਨਹੀਂ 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 ਫੌਜੀ ਸਾਹਿਬ ਨਹੀਂ, ਫਿਰ
ਬੱਚਾ ਲਾ ਲਈ ਕਿ ਨਹੀਂ ਲੋੜ?
ਵੇਖ ਲਓ ਮਰਜ਼ੀ ਤੁਹਾਡੀ।
ਵੇਖੋ ਇੱਧਰ
ਆ ਵੇਖਾਓ,
ਇਹ ਚੁਆਈ ਪਾਣੀ ਮਾਰਦਾ ਕੋਈ ਨਹੀਂ ਬੰਦੇ ਕਹਿ ਵੇਖ ਚੁਆਈ ਮੋਟਰ ਕਿ ਨਹੀਂ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਮੋਟਰ ਮੋਟਰ ਪੂਰੀ ਕੇ ਆਖਰ ਮੋਟਰ ਜਿਹੜੇ ਚੱਲਦੇ ਹਨਾ ਜੀ।
ਥੋੜੀ ਜਿਹੀ ਡਰ ਡਰਦੀ ਆ, ਡਰਦੀ ਥੋੜੀ ਜਿਹੀ ਪੂਰੀ ਸੀਲ ਲੱਗ ਗਿਆ।
ਹਾਂਜੀ ਫਿਰ ਫੌਜੀ ਸਾਹਿਬ
ਸੰਦੀਪ ਸਿੰਘ ਇਹੋ ਜਿਹੀਆਂ ਗਾਵਾਂ ਦਾ ਮੁੱਲ ਤੇ ਭਾਵੇਂ ਅਸੀਂ ਲੱਖ ਵੀ ਕਰ ਲਈਏ, ਅੱਸੀ ਵੀ ਕਰ ਲਈਏ, ਪਝੱਤਰ ਕਰ ਲਈਏ, ਵੇਚੀਆਂ ਗਾਵਾਂ ਤੈਨੂੰ ਪਤਾ ਆਪਾਂ ਲੱਖ ਲੱਖ ਦੀਆਂ।
ਜੈ ਜੀ ਫੌਜੀ ਸਾਹਿਬ, ਜੈ ਜੀ ਫੌਜੀ। ਜਾਣ ਦੋ, ਠੰਡ ਨੂੰ ਬਹੁਤ ਆ, ਗਾਹਕ ਦਾ ਨਿਕਲਣਾ ਔਖਾ ਬਹੁਤ ਆ, ਗਾਹਕ ਦਾ ਨਿਕਲਣਾ ਔਖਾ ਬਹੁਤ ਘਰੋਂ।
ਫਿਰ ਤੂੰ ਆਪੇ ਕਰਦੇ। ਠੰਡ ਚਾਰ ਵਜੇ ਕੱਲ ਨਿਕਲ ਗਿਆ ਤੇ ਚਾਰ ਵਜੇ ਅੱਜ ਨਿਕਲ ਗਿਆ। ਚਲੋ ਪਝੱਤਰ ਮੁੱਲ ਕਰ ਲਾ, ਬਾਕੀ ਤੂੰ ਕਰ।
ਅੱਪੀ
ਸੱਤਰ ਦੀ ਦੇ ਦੇ।
ਦੋ ਦੋ ਹੀ।
ਪੰਜੀ ਕਿਲੋ, ਪੰਜੀ ਕਿਲੋ ਵਾਲੀ ਗਾਂ ਨਹੀਂ ਸੰਦੀਪ ਸਿੰਘ, ਭਾਅ ਨਾਲ ਲਈ, ਭਾਅ ਨਾਲ ਦੇ ਦੇਣੀ, ਪੈਂਹਠ ਹਜ਼ਾਰ ਦੀ ਵੈੜ ਦੇ ਦੇਣੀ।
ਲੋ ਵੇਖ ਲੋ, ਪੈਂਹਠ ਹਜ਼ਾਰ ਦੀ ਵੈੜ ਤੇ ਭਾਅ ਬਿਲਕੁਲ ਸਹੀ ਗੱਲ ਆ।
ਇਹ ਏਡੀ ਚੰਗੀ ਵੱਛੀ, ਮੂੰਹ ਵੀ ਛਿੱਗੀ, ਬਾਕੀ ਲੇਵਾ ਵੇ ਵੱਛੀ ਦਾ ਕੀ ਆਂਦਾ ਹੈਂ, ਇਹੋ ਜਿਹਾ ਲੇਵਾ ਹਰ ਇੱਕ ਨਾਲ ਨਹੀਂ ਲੱਗਾ ਵੇ।
ਹਾਂ, ਅੱਤ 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 ਪੀਸਾ ਵੇਖੋ ਬਾਕੀ।
ਅੱਗੇ ਵੇਖ ਇੱਧਰ ਗਾੜੀ ਵੇਖ, ਡਰਨ ਡਈਆਂ ਅਜੇ ਕਿਉਂਕਿ ਉਹਨਾਂ ਅਜੇ ਆਈਆਂ ਹੋਈਆਂ ਨੇ, ਉਹਦਾ ਕਰਕੇ ਡਰਨਗੀਆਂ।
ਹਾਂ, ਉਨਾ ਹੀ ਗਾਂ ਤੇ ਉਨਾ ਪਿਛਾਂ। ਬਿਲਕੁਲ ਜੀ ਬਿਲਕੁਲ।
ਤੈਨੂੰ ਪਤਾ ਵੀ ਮਾਲ ਸੁਥਰਾ ਹੀ ਆ।
ਬਸ ਬਸ ਜੀ ਬਸ।
ਇਹ ਵੀ ਨਾ ਦੁੱਧ ਦੇਵੇ ਤੇ ਕਿੰਨੇ ਦੇਣਾ
ਹੋਰ ਕਿੰਨੇ ਦਿਨਾਂ ਜੀ? ਚਲੋ ਆ ਜਾਓ। ਇਹ ਵੀ ਸੂਈ ਹੈ ਜੀ?
ਬਾਕੀ। ਇਹ ਰਾਤ ਦੀ ਸੂਈ ਸੰਦੀਪ ਜੀ, ਮਗਰ ਵੱਛੀ ਜੇ ਐਚ ਐਫ ਤੇ ਐਚ ਐਫ ਹੀ ਵੱਛੀ ਜੇ।
ਅੱਛਾ, ਤੇ ਸੂਆ ਪਹਿਲਾਂ ਹੀ ਹੈ ਜੀ?
ਨਹੀਂ, ਸੂਆ ਦੂਜਾ ਸੰਦੀਪ ਜੀ, ਛਿੱਗੀ ਮੂੰਹ।
ਦੂ ਦੂਜਾ ਸੂਆ ਤੇ ਛੇ ਦੰਦ। ਵੇਖੋ ਵੈੜ, ਵੇਖੋ ਨਸਲ ਪੂਰੀ ਵੈੜ ਤੇ ਦਿਖਾਓ।
ਹਾਂਜੀ, ਰਾਤ ਦੀ ਸੂਈ, ਰਾਤ ਦੀ ਸੂਈ।
ਅੱਗਾ ਐ ਅੱਗਾ ਪਿੱਛੇ ਚੰਗੇ ਦਾ ਵੇਖੋ, ਲੇਵਾ ਇਹਦਾ ਵੀ ਵੇਖੋ, ਘੱਟ ਲੇਵੇ ਦੇ ਨਾਲੇ ਫੋਜੀ ਸਾਹਿਬ।
ਓਏ ਤੁਰਦੀਆਂ ਨਹੀਂ ਅਜੇ ਘਲਿਆਰੇ ਕਰਕੇ ਨਾ, ਘਲਿਆਰੇ ਕਰਕੇ ਆ, ਘਲਿਆਰੇ ਕਰਕੇ ਆ ਹੌਲ ਕਰਦੀ, ਘਲਿਆਰੇ ਦੀ,
ਹਾਂਜੀ, ਇਹ ਫਿਰ ਖੁੱਲੀਆਂ ਰਹਿੰਦੀਆਂ ਨਾ ਜੀ ਉੱਥੇ ਇਹਨਾਂ ਫਿਰ ਉੱਥੋਂ ਤੁਹਾਨੂੰ ਪਤਾ ਫਿਰ ਰਹਿਣ ਚੰਗੀ ਤਰ੍ਹਾਂ ਰਹਿ ਰੂ ਕੇ ਆਈਆਂ ਉੱਥੇ।
ਘਲਿਆਰੇ ਦੀ ਹੌਲ ਜੀ ਕਰਦੀ ਆ।
ਇੱਥੇ ਹੁਣ ਧਰਿਆਲੇ ਪਾ ਦਨੇ ਆ ਚਲੋ।
ਅਸੀਂ ਆਹ ਵੇਖੋ ਘਲਿਆਰੇ ਦੀ ਕਿੰਨੀ ਔਲ ਆ, ਜੇ ਹੁਣੇ ਹੀ ਲਾਏ ਆ ਨਾ ਉਹਦਾ ਕਰਕੇ ਘਲਿਆਰੇ ਦੀ ਬਹੁਤ ਔਲ ਕਰਦੀ।
ਹਾਂਜੀ ਹਾਂ,
ਬਾਕੀ ਸੰਦੀਪ ਸਿੰਘ ਤੈਨੂੰ ਪਤਾ ਹੀ ਆ ਵੀ ਸੀਲ ਠੰਡੀ, ਜਿੱਦਾਂ ਮਰਜ਼ੀ ਆਵੇ ਥੱਲੇ ਬੈਠਾ ਰਹੇ।
ਬਿਲਕੁਲ ਜੀ। ਹਾਂ ਵੇਖੋ ਨਸਲ ਵੈੜ ਤੇ ਸੋਹਣੀ ਆ ਦੇ।
ਅੱਗੇ ਪਿੱਛੇ ਥਣ ਵੇਖ ਕਿੱਡਾ ਲੱਗਾ, ਥਣ ਵੇਖ ਕਿੱਡੀ ਕੁਆਲਿਟੀ ਦਾ ਲੱਗਾ ਥਣ।
ਚਲੋ ਮੂੰਹ ਵੀ ਦਿਖਾਓ ਫੌਜੀ ਤੋਂ ਮਾੜਾ ਜਿਹਾ ਕਰੇ।
ਆਹ ਵੇਖੋ
ਉਧਰ ਉਧਰ
ਥੋੜਾ ਜਿਹਾ ਇਹ ਜੀ ਕੰਨੀ ਨਹੀਂ ਬਰਾਬਰ।
ਆ ਵੇਖੋ, ਵੇਖੋ
ਆਹ ਵੇਖ ਲਓ, ਛਿੱਗੀ ਜੇ ਜੇ
ਛੇ ਦੰਦ।
ਦੂਜਾ ਸੂਆ
ਚਲੋ ਲੈ ਚਲੋ ਜੀ। ਐ ਨਾਲੇ ਚਿੱਟੀ ਡੱਬੀ ਬੋਦੀ ਵਾਲੀ ਵੈੜ, ਬੋਦੀ ਵਾਲੀ,
ਕੋਈ ਹੋਰ ਦੱਸੀ ਮਗਰ ਇਹ ਵੱਛੀ ਬਹੁਤ ਤਗੜੀ ਵਧੀਆ ਸੰਦੀਪ, ਬੜੀ ਵੱਛੀ ਦਿੱਤੀ ਕਰਮਾਂ ਵਾਲੀ ਨੇ।
ਮਗਰ ਵੀ ਵੱਛੀ। ਵਾ ਲੋ, ਡਬਲ ਫਾਇਦਾ ਪੂਰਾ। ਉਹ ਸੰਭਾਲ ਦੇ ਸਿਰ ਤੇ ਭਾਈ ਤੁਹਾਡੇ ਕਹਿੰਦੇ ਜੀ।
ਚਲੋ ਵੱਛੀ ਸੰਦੀਪ ਸਾਹਿਬ ਪਾਲੀ ਜਾਂਦੀਆਂ ਵਾ, ਹੁਣ ਮੌਸਮ ਵਧੀਆ ਆ ਜਾਣਾ ਗਾੜੀ।
ਹਾਂ, ਪਾਲੀ ਜਾਂਦੀ ਆ ਬਾਕੀ।
ਬਾਕੀ ਸੰਦੀਪ ਜੀ ਚਵਾਈ ਚੂਈ ਇਹਦੀ ਵੀ ਕਰਮਾਂ ਵਾਲੀ ਦੀ ਲੱਗੀ, ਇਹਨੂੰ ਵੀ ਮੋਟਰ ਹੀ ਆ।
ਨਹੀਂ ਠੀਕ ਹੈ ਜੀ।
ਆਉਂਦਾ ਮਜ਼ਾ।
ਬਾਜੀ ਧਾਰਾ ਥੱਲੇ ਬਾਜੀ ਜਾਂਦੀ ਹੈ ਫਿਰ, ਚਲੋ ਕੀ ਕਰੀਏ, ਲੈਣੀ ਉਹ ਆਪਣੇ ਉਹੋ ਜਿਹੀ ਕਿ।
ਉਹ ਮੈਂ ਪਾਣੀ ਮਾਰਦਾ ਕੋਈ ਨਹੀਂ ਯਾਰ।
ਹਾਂ ਚਲੋ ਕੁਛ ਨਹੀਂ ਹੁੰਦਾ।
ਇੱਕ ਨੰਬਰ ਦੀ ਚਵਾਈ ਆ, ਜੇ ਪਸਮਾ ਨਹੀਂ ਲਾਇਆ ਗਾਂ ਨੇ, ਪਸਮਾ ਲਾਇਆ ਐਡਾ ਸ਼ਾਨਦਾਰ ਥਣ ਕੱਢਦੀ ਹੈ ਨਾ, ਗੱਲ ਨਹੀਂ ਕਰਨ ਵਾਲੀ, ਕੋਈ ਪਸਮਾ ਨਹੀਂ।
ਨਹੀਂ ਠੀਕ ਹੈ ਜੀ। ਹੂੰ ਹਾਂਜੀ ਫਿਰ।
ਸੰਦੀਪ ਸਿੰਘ ਇਹ ਤੇ ਬੋਲਾ ਹੀ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਹੋਣਾ ਜੇ ਰਾਤ ਦੀ ਸੂਈ ਕੋ। ਦੁੱਧ ਇਹ ਵੀ ਪੰਜੀ ਕਿਲੋ ਦੇ ਦੇ, ਚਲੋ ਵੀਹ ਬਾਈ ਕਿਲੋ ਦਾ ਆਰਾਮ ਨਾਲ ਕੱਢ ਦੂ, ਜਿੱਡੀ ਨਸਲ ਆ।
ਹੂੰ
ਮੁੱਲ ਤਾਂ ਸੰਦੀਪ ਸਿੰਘ ਦਾ ਵੀ ਜੀ ਕਰਦਾ ਵੀ ਸੱਤਰ ਕਰ ਲਈਏ, ਪੈਂਹਠ ਕਰ ਲਈਏ।
ਆਪ ਹੀ ਕਰ ਦੋ ਬਸ,
ਸੰਦੀਪ ਜੀ ਇਹਦਾ ਮੁੱਲ ਜੇ ਪੈਂਹਠ ਤੇ ਤਰੇਹਠ ਦੀ ਦੇ ਦੀ ਕਰਨਾ ਹੋਰ ਕੁਛ।
ਪੂਰੇ ਛੱਡ ਦੀ ਜਾਣ ਦੋ ਜੀ।
ਸੱਠ ਤੇ ਸੰਦੀਪ ਸਿੰਘ ਮਿਲਦੀ ਨਹੀਂ ਬਾਹਰੋਂ, ਇਹੋ ਜਿਹੀ ਵੱਛੀ ਨਹੀਂ ਬਾਹਰੋਂ ਕਿਤੇ।
ਵਾਕਿਆ ਨਹੀਂ ਮਿਲਦੀ, ਪਰ ਇੱਥੇ ਤਾਂ ਮਿਲਦੀ ਆ ਕਿ ਨਹੀਂ?
ਚਲੋ ਸਾਨੂੰ ਮਿਲੀ ਜਾਂਦੀਆਂ ਕਰਮਾਂ ਵਾਲੀਆਂ, ਅਸੀਂ ਦੇਈ ਜਾਂਦੇ ਆ, ਮਗਰ ਬੱਚਾ ਬਹੁਤ ਪਿਆਰਾ ਤੇ ਪਾਲ ਲੈ ਕੋਈ ਵੱਛੀ ਪਲੀ
ਵਧੀਆ ਆ ਵੇਖ, ਬੱਚੀ ਪਿੱਛੇ ਬਹੁਤ ਸੋਹਣੀ ਆ। ਚਲੋ ਬਾਕੀ ਕੋਈ ਗੱਲ ਨਹੀਂ, ਕੋਈ ਸੌ ਦੋ ਸੌ ਛੋੜ ਹੀ ਕਰਨਗੇ ਹੁਣ, ਬਸ ਨਿੱਕੀ ਨਿੱਕੀ ਕਮਾਈ ਆ।
ਨਹੀਂ। ਕੋਈ ਨਹੀਂ ਕਰਾਂਗੇ ਛੋੜ, ਜਿਹੜਾ ਭੈਣ ਭਰਾ ਆ ਗਿਆ ਉਹਨੂੰ ਨਾ ਨਹੀਂ ਛੋੜ ਤੋਂ ਨਹੀਂ ਨਾ ਛੋੜ ਛਾੜ ਦੀ ਕੋਈ ਨਹੀਂ, ਐਵੇਂ ਜਿਹੜਾ ਕੋਈ ਆ ਗਿਆ ਉਹਨੂੰ ਨਾ ਨਹੀਂ।
ਆ ਜਾ ਆ ਜਾ, ਖੁੱਲੀ ਖੁੱਲੀ ਛੋਟ ਕਰਨੀ, ਦਿਲ ਵੇਖਿਆ ਵੱਜੀ ਦਾ। ਆ ਜੇ ਕੋਈ ਇਹ ਗੱਭਣ ਹੈ ਜੀ?
ਇਹ ਗੱਭਣ ਵੱਛੀ ਸੰਦੀਪ ਜੀ, ਇਹ ਵੀ ਭਾਵੇਂ ਕੋਈ ਪਹਿਲਣ ਸਮਝ ਕੇ ਲੈ, ਪਹਿਲੇ ਦੂਜੇ ਸੂਏ ਲੈ, ਮੇਰੇ ਖਿਆਲ ਚ ਚੌਗੀ ਤੇ ਛਿੱਗੀ ਜੇ।
ਅੱਛਾ ਲਓ ਜੀ, ਇਹ ਵੀ ਵੇਖੋ ਕਰਾ ਦੀ ਪਹਿਲਾ ਸੂਆ ਵੈੜ।
ਆ ਜਾ ਪੁੱਤ, ਡਰਦੀਆਂ ਬੜਾ ਜਿਹਾ ਆਈਆਂ ਲਾ ਕੇ ਤੇ ਸਾਫ ਸੁਥਰੀ ਕੀਤੀਆਂ ਮੜਿਆ।
ਹੂੰ ਜਿਹੜਾ ਹੁਣੇ ਹੀ ਉਤਰੀਆਂ ਅੱਜ ਗੱਡੀ ਚੋਂ, ਐਂ ਕਰ ਲਓ।
ਹੈਂ, ਐਨੂੰ ਕਰ ਲਈ ਰੋਜ਼ ਨਾ ਉਹਨੂੰ ਆ ਉਧਰ ਨੂੰ ਔਖਾ ਚੱਲ ਜਾਂਦਾ।
ਆਹ ਵੇਖੋ ਬਾਈ ਨਾਲ ਹੀ ਹੈ ਡਰਾਈਵਰ ਸਾਹਿਬ, ਤੁਹਾਨੂੰ ਪਤਾ। ਚਲੋ
ਅਜੇ ਗੱਡੀ ਇੱਥੇ ਸੰਦੀਪ ਸਿੰਘ ਲੱਗੀ ਆ, ਗਿਆ ਨਹੀਂ ਕਿਤੇ।
ਬਿਲਕੁਲ ਜੀ ਬਿਲਕੁਲ, ਸਭ ਨੂੰ ਆਸ ਹੁੰਦੀ ਹੈ ਜੀ ਕਿ ਨਹੀਂ?
ਆਹ ਸੀਲ ਠੰਡੀ ਇਹ ਵੀ ਸੰਦੀਪ ਸਿੰਘ, ਸੀਲ ਠੰਡੀ ਸੰਦੀਪ ਸਿੰਘ ਬੜੀ ਆ।
ਬਿਲਕੁਲ।
ਵੱਛੀ ਬਣਨ ਵਾਲੇ ਨਾ ਓੜਕ ਤੋੜ ਦੂ ਆਪਣੇ।
ਤੇ ਬਾਈ ਜੀ ਪਹਿਲਾ ਸੂਆ ਨਾ ਜੀ, ਦੂਜਾ ਸੂਆ।
ਨਹੀਂ ਸੂਆ ਦੂਜਾ ਸੰਦੀਪ ਜੀ, ਭਾਵੇਂ ਪਹਿਲਣ ਕਰਕੇ ਕੋਈ ਲੈ ਲੇ, ਵੇਚਣ ਨੂੰ ਪਹਿਲਣ ਹੀ ਕਰਕੇ ਵੇਚ ਸਕਦੇ।
ਹੂੰ
ਐ ਬੇਟਾ ਚੌਗੀ ਹੈ ਜੀ।
ਹਾਂ, ਚਾਰ ਦੰਦ, ਚਾਰ ਦੰਦ, ਛੇ ਛੇ ਛੇ, ਬਸ ਨਿੱਕੀ ਨਿੱਕੀ ਕੱਢੀ ਜਾਂਦੀ ਜੀ ਫਿਰ।
ਨਹੀਂ ਛਿੱਗੀ ਲੱਗੀ ਇੱਕ ਬੰਨੇ। ਹਾਂ ਛੇ, ਹਾਂ ਛਿੱਗੀ ਵੱਛੀ ਆ। ਬਾਕੀ ਭਾਵੇਂ ਕੋਈ ਪਹਿਲਣ ਸਮਝ ਲੈ, ਭਾਵੇਂ ਦੂਜੇ ਨੂੰ ਸਮਝ ਲੈ ਭਰਾ।
ਲਓ ਜੀ ਦਿਖਾਓ ਕਰਾਂ ਦੇ।
ਉਹਨਾਂ ਸਾਨੂੰ ਪਹਿਲਾਂ ਨਹੀਂ ਦੱਸੀ ਸੰਦੀਪ ਜੀ ਉਦਾਂ, ਪਰ ਸਾਨੂੰ ਲੱਗਦਾ ਵੱਛੀ ਦੂਜੇ ਸੂਏ ਆ।
ਹਾਂਜੀ ਹਾਂਜੀ। ਅੱਛਾ ਜੀ।
ਘਰਾਂ ਵਾਲੇ ਤੈਨੂੰ ਪਤਾ ਕਹਿ ਦਿੰਦੇ, ਪਰ ਅਸੀਂ ਅਸੀਂ ਕਿਉਂ ਕਹੀਏ।
ਨਹੀਂ ਨਹੀਂ ਘਰਾਂ ਨੇ ਕਿਹਾ, ਬਿਲਕੁਲ ਜੀ ਕਹਿ ਦਿੰਦੇ ਆ। ਹਾਂਜੀ ਫਿਰ
ਬਾਕੀ ਵੱਛੀ ਬਹੁਤ ਚੰਗੀ, ਲੇਵਾ ਲੂਆ ਬਹੁਤ ਮਾਰੂ ਵੱਛੀ, ਸਾਰੀ ਪਿੱਛੇ ਆਉਣੀ ਫੁੱਟਬਾਲ ਵਾਂਗੂ। ਸੰਦੀਪ ਜੀ ਮੁੱਲ ਤੇ ਇਹਦਾ ਵੀ ਜੀ ਕਰਦਾ ਵੀ ਪੈਂਹਠ ਕਰ ਲਈਏ, ਸੱਠ ਕਰ ਲਈਏ। ਕੱਚੀ ਆ ਵੱਛੀ, ਕੋਈ ਸਾਂਭ ਲੂਗਾ ਚਾਰ ਦਿਨ। ਇਹ ਚ ਕਮਾਈ ਵੀ ਹੈਗੀ, ਵਪਾਰੀ ਭਰਾ ਜਿਹੜਾ ਵੀ ਲੈ ਜੂ ਉਹਨੂੰ ਨਫਾ ਹੋਣਾ ਹੀ ਹੋਣਾ, ਕਿਉਂਕਿ ਸਾਂਭਣੀ ਆ ਤੇ ਨਫਾ ਸਾਂਭਣ ਦਾ ਹੀ ਮੁੱਲ ਆ।
ਨਫਾ ਹੋਣਾ ਸਾਹਮਣੇ ਹੈ, ਬਿਲਕੁਲ ਬਿਲਕੁਲ ਜੀ।
ਬਾਕੀ ਤੂੰ ਦੱਸ ਦੇ ਜਿੰਨਾ ਕਹਿਣਾ।
ਹੁਣ ਤੁਸੀਂ ਆਪ ਹੀ ਕਰ ਦਿਓ, ਫਿਰ ਮੈਂ ਜਾਣ ਦੋ,
ਪਚਵੰਜਾ ਹਜ਼ਾਰ ਮੰਗ ਲਈਏ। ਹਾਂ ਹੋਰ ਘਟਾਉਣੇ ਆ?
ਦੋ ਹੀ ਜਾਣ ਦੋ,
ਬਵੰਜਾ ਦੀ ਦੇਣੀ ਸੰਦੀਪ ਸਿੰਘ ਅੱਜ।
ਚਲੋ ਜਾਣ ਦੋ ਬਵੰਜਾ।
ਅੱਜ ਤੂੰ ਵੀ ਪਹਿਲੀ ਜਿਹੜੀ ਮੇਰੇ ਨਾਲ ਸਾਲ ਹੋ ਗਿਆ ਵੀਡੀਓ ਪਾਉਂਦੇ, ਅੱਜ ਤੇਰਾ ਮਾਨ ਦਾ ਇਕਵੰਜਾ ਦੀ ਦੇ ਦੇਣੀ ਓ।
ਲਓ ਪੰਜਾਹ ਦੀ ਜਾਣ ਦੋ ਫੌਜੀ ਸਾਹਿਬ।
ਨਹੀਂ ਨਹੀਂ ਇਹ ਧੱਕਾ ਕਿਉਂ ਕਰਕੇ ਹੁਣ
ਨਹੀਂ ਜਾਣ ਦੋ ਫਿਰ, ਨਹੀਂ ਇਕਵੰਜਾ, ਪੰਜਾਹ ਦੀ ਜਾਣ, ਪੰਜਾਹ ਦੀ
ਪੰਜਾਹ ਚ ਵੀ ਛੋੜ ਕਰਨੀ ਸੰਦੀਪ ਸਿੰਘ। ਹੋਰ ਦੱਸ ਤੂੰ ਖੁਸ਼ ਆ ਨਾ? ਉਹ ਬਾਪੂ ਪੱਧਰੀ ਵਾਲੇ ਵਾਂਗੂ ਪੰਜਾਹ ਚ ਵੀ ਛੋੜ ਕਰਨੀ ਅੱਜ, ਜਿੰਨੀ ਮਰਜ਼ੀ ਕਰ ਦੇ, ਜਿੰਨੀ ਜੀ ਕਰਦਾ ਕਰਦੇ ਯਾਰ, ਕੋਈ ਨਹੀਂ ਧੱਕਾ ਕਰਦਾ।
ਕਿੰਨੀ ਕਰਦੀ ਫਿਰ? ਚੱਲ ਨਹੀਂ ਧੱਕਾ ਉਹ ਬਾਹਰ ਫਿਰ ਕਮੈਂਟ ਕਰਨਗੇ, ਉਹਨੇ ਧੱਕਾ ਕਰਦਾ ਸੰਦੀਪ।
ਤੇ ਫਿਰ ਸੰਦੀਪ ਸੰਦੀਪ ਨਾਲ ਹੀ ਅਸੀਂ ਆ ਕਿ ਅਸੀਂ ਸੰਦੀਪ ਤੋਂ ਬਾਹਰ ਹੈਗੇ ਆ।
ਹਜ਼ਾਰ ਹੀ ਉਣੰਜਾ ਹਜ਼ਾਰ ਦੀ, ਉਣੰਜਾ ਹਜ਼ਾਰ ਦੀ ਜਾਣ ਦੋ।
ਜੇ ਸੰਦੀਪ ਸਿੰਘ ਤੂੰ ਕਹਿ
ਆ ਇੱਥੇ ਮਨੋਰੰਜਨ ਹੀ ਕਰਨਾ, ਧੱਕੇ ਤੋਂ ਕਿਹੜਾ ਕੰਮ ਹੈ ਨਹੀਂ ਕਿ ਨਹੀਂ।
ਕੋਈ ਨਹੀਂ ਧੱਕਾ ਕਰਦਾ। ਐ ਸੰਦੀਪ ਸਿੰਘ ਵੱਛੀ ਮੈਂ ਨਾ ਤੋਕੜ ਗੱਭਣ ਵੇਚੀ ਆ,
ਹਾਂਜੀ ਹਾਂ, ਦੇਖੋ ਵੇਖੋ ਜੀ, ਇਹ ਵੀ ਪਹਿਲਾ ਸੂਆ ਹੈ, ਦੂਜਾ ਸੂਆ।
ਮੈਂ ਦੱਸਦਾ ਇਹਦੀ ਗੱਲ। ਨਹੀਂ ਦੂਜੇ ਸੂਏ ਵੀ ਛਿੱਗੀ ਜੇ।
ਹੂੰ ਬੈੜੇ ਵੀ ਸੋਹਣੀ ਹੈ ਨਾ ਜੀ।
ਇਹ ਸੰਦੀਪ ਸਿੰਘ ਮੈਂ ਤੋਕੜ ਗੱਭਣ ਵੇਚੀ, ਉਹਨਾਂ ਬੰਦਿਆਂ ਕੋਲ ਲਈ ਹੁਣ।
ਅੱਛਾ ਠੀਕ ਆ, ਇਹ ਆਪਣੇ ਘਰੋਂ ਹੀ ਗਈ ਹੈ ਨਾ।
ਇਹ ਘਰੋਂ ਗਈ, ਘਰੋਂ ਇੱਥੋਂ ਵੱਛੀ, ਇਹ ਛੇਆਂ ਸੱਤਾਂ ਮਹੀਨੇ ਦੀ ਗੱਭਣ ਸੀ ਜਦੋਂ ਮੈਂ ਦਿੱਤੀ।
ਠੀਕ ਆ, ਵੇਖੋ ਜੀ ਕਰਾਂ ਦੀ ਤੇ ਫੌਜੀ ਦਾ ਰੂਟ ਰੂਟ ਇਹ ਵੀ ਲੰਮਾ ਬੜਾ ਟੂਰ ਕੱਢਦੇ ਆ।
ਚਲੋ ਜਿੱਥੇ ਕਰਮਾਂ 'ਚ ਦਾਣਾ ਪਾਣੀ ਸੰਦੀਪ ਜੀ ਹੋਣਾ ਉੱਥੋਂ ਹੀ ਉੱਥੇ ਹੀ ਜਾਣਾ ਪੈਣਾ।
ਉਹਦੇ ਜਾਣਾ ਹੀ ਪੈਂਦਾ ਜਾਣਾ ਪੈਂਦਾ।
ਪ੍ਰਸ਼ਾਦੇ ਦੋ ਖਾਣੇ ਅਸੀਂ ਗੱਡੀ 'ਚ ਰੱਖ ਲੈਂਦੇ, ਉੱਥੇ ਚਾਹ ਚੂਹ ਖਾ ਲਈਦੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੀਲ ਠੰਡੀ ਸੰਦੀਪ ਸਿੰਘ ਵੀ ਬੜੀ ਡਰਨ ਡਈ, ਮੈਂ ਕਿਹਾ ਚੋਈ।
ਫੌਜੀ ਸਾਹਿਬ ਵੇਖੋ ਲਾਸਟ ਪੀਸ ਆ ਹੁਣ ਇਹ, ਹੁਣ ਤੁਸੀਂ ਆਪੇ ਕਢਾ ਦਿਓ, ਆਪਾਂ ਬੋਲਣਾ ਹੀ ਨਹੀਂ।
ਸੰਦੀਪ ਸਿੰਘ ਇਹੋ ਜਿਹੀ ਵੱਛੀ ਦਾ ਲੋਕੀ ਤੇ ਮੈਂ ਵੀਡੀਓ ਬੜੀ ਵੇਖਦਾ ਰਹਿੰਦਾ, ਕੋਈ ਪੰਜਾਹ ਮੰਗੀ ਜਾਂਦਾ, ਕੋਈ ਸੱਠ ਮੰਗੀ ਜਾਂਦਾ, ਕੋਈ ਪਚਵੰਜਾ। ਵੱਛੀ 'ਚ ਕੋਈ ਕਾਜਾ ਕਰਦਾ ਮੈਂ ਰਾਜੀ ਫੁੱਲ।
ਨਹੀਂ ਬੱਚੀ ਬਹੁਤ ਸੋਹਣੀ ਆ।
ਅਜੇ ਲਾਈਆਂ ਵੀ ਗਿੱਲੀਆਂ ਵਾ, ਨਵਾ ਕੇ ਹਟੇ ਮਾੜਾ ਜਿਹਾ।
ਹਾਂ ਬਿਲਕੁਲ ਜੀ।
ਸੰਦੀਪ ਜੀ ਮੁੱਲ ਕਰ ਲਈਆਂ ਤਾਂ ਪੰਜਾਹ ਪੰਤਾਲੀ ਦੇ ਦਈਏ,
ਹੂੰ ਲਾਸਟ ਪੀਸ ਹੀ ਹੈ ਜੀ।
ਫੇਰ ਆਪੇ ਕਰ ਦੇ ਜਿੰਨੇ ਤੂੰ ਕਹਿ ਤਾ ਹੋ ਜਾਣੀ, ਜਿੰਨੇ ਦੀ ਕਹਿ ਦੇਗਾ।
ਨਹੀਂ ਨਹੀਂ ਨਹੀਂ,
ਅੱਜ ਬਾਪੂ ਵਾਲਾ ਕੰਮ ਚਲਾ ਦੇ।
ਆਪਾਂ ਤਿੰਨ ਘਟਾ ਦਈਏ, ਬਿਆਲੀ ਹਜ਼ਾਰ ਦੀ ਦਈਏ।
ਬਾਲੇ ਨਹੀਂ ਘਟਾਣੇ ਆਪਾਂ।
ਚੱਲ ਹਜ਼ਾਰ ਤੇਰੇ ਲਈ ਅੱਜ ਹੋਰ ਛੱਡਿਆ, ਅੱਜ ਇਕਤਾਲੀ ਹਜ਼ਾਰ ਦੀ ਆ, ਸ਼ੰਭੂ ਦੇ ਖਾਤੇ ਇਕਤਾਲੀ।
ਚਾਲੀ ਮੈਂ ਹੋਰ ਫਿਰ ਵੇਖੀ ਜਾਉ।
ਹੈਂ
ਉਹ ਜਿਹਦਾ ਨੂੰ ਹਜ਼ਾਰ ਛੱਡ ਦੋ, ਹੋਰ ਚਾਲੀ ਕਰ ਦੋ,
ਨਹੀਂ ਫੇਰ ਰਗੜਾ ਨਹੀਂ, ਇੰਦਾ ਨਹੀਂ ਕਰਦਾ ਮੈਂ ਆਪ ਵਛੀ।
ਛੋੜ ਕਰਦੇ ਚਾਲੀ ਜਾਂ ਛੋੜ ਸੌ ਰੁਪਈਆ ਬਸ, ਚਾਲੀ ਦੇ ਛੋੜ ਹੀ ਹੋਣੀ ਹੁਣ ਸੌ ਰੁਪਈਆ।
ਚਲੋ ਇਹ ਸੰਦੀਪ ਸਿੰਘ, ਮੈਂ ਵੱਛੀ ਤੋਕੜ ਗੱਭਣ ਛੇ ਮਹੀਨਿਆਂ ਦੀ ਮੈਂ ਤੀਹ ਹਜ਼ਾਰ ਦੀ ਵੇਚੀ।
ਹਾਂਜੀ ਹਾਂ
ਲਾਲਾ ਵੀ ਉਹਨੇ ਬੰਦੇ ਨੇ ਚਾਰ ਤਿੰਨ ਮਹੀਨੇ ਪੱਠੇ ਪਾਏ ਆ, ਜੋ ਦੁੱਧ ਤੇ ਉਦੋਂ ਥੋੜਾ ਸੀ ਦੋ ਚਾਰ ਕਿਲੋ, ਪਰ ਚੁਆਈ ਵੀ ਬੜੀ ਚੰਗੀ।
ਹਾਂਜੀ ਹਾਂਜੀ
ਇਹ ਮੈਂ ਬਾਬਿਆਂ ਕੋਲ ਲਈ ਗੁਰਦੁਆਰਿਓਂ, ਆਪਾਂ ਦੋ ਤਿੰਨ ਗਾਵਾਂ ਲਈਆਂ ਇੱਕੋ ਬਾਬਿਆਂ ਕੋਲ,
ਚਲੋ
ਹਾਂ ਆਹੋ ਲਈ।
ਤੂੰ ਮੁੜ ਕੇ ਰਾਹ ਚ ਆਉਂਦੇ ਲਾਇਆ ਤੇ ਲਾਈ ਨਾ, ਫੇਰ ਸਾਨੂੰ ਇੱਥੇ ਲਿਆ ਕੇ ਤੇ ਇੱਥੋਂ ਖੜੀ ਬੰਦੇ,
ਆਹੋ।
ਚਲੋ ਐਂ ਹੀ ਹੈ ਬਾਈ ਜੀ।
ਉੱਥੋਂ ਦੇ ਬੰਦੇ ਲੈ ਗਏ, ਹਨੇਰਾ ਹੋ ਗਿਆ।
ਉਹ ਟਾਈਮ ਜ਼ਿਆਦਾ ਕਰ ਲਾਈ ਨਹੀਂ ਸੀ ਤਾਂ। ਹੂੰ।
ਚਲੋ ਹੋਰ ਸੁਣਾਓ ਜੀ ਫਿਰ।
ਬਾਕੀ ਵੱਛੀ ਬਹੁਤ ਚੰਗੀ ਸੰਦੀਪ ਸਿੰਘ, ਚਾਲੀ ਚੋਂ ਮਾਲ ਬਾ ਕਿਰਪਾ ਮਹਾਰਾਜ ਦੀ, ਬੜਾ ਵਧੀਆ ਜੀ, ਕਾਰੋਬਾਰ ਚੱਲੀ ਜਾਂਦਾ ਤੇਰੇ ਆਸਰੇ ਨਾਲ, ਪਰਮਾਤਮਾ ਦੇ ਆਸਰੇ ਨਾਲ।
ਬਸ ਚਲੋ, ਨਹੀਂ ਮਹਾਰਾਜ ਆਸ ਹੈ, ਅਸੀਂ ਉਹਨੂੰ ਆਸਰੇ ਫਿਰਦੇ ਜੀ।
ਬਸ ਸੰਦੀਪ ਸਿੰਘ ਇਹੋ ਹੀ ਆਖੀਦਾ ਹਰ ਵਾਰੀ ਵੀ ਭੈਣ ਭਰਾ ਸਾਰੇ ਪਿਆਰ ਨਾਲ ਰਹੋ, ਪਿਆਰ ਨਾਲ ਹੀ ਕੰਮ ਚੱਲ ਜਾਂਦਾ।
ਹਾਂ ਜੀ ਬਸ ਬਸ ਜੀ ਬਸ ਬਸ ਬਸ
ਚਲੋ ਅਸੀਂ ਵੀ ਪਹਿਲਾਂ ਬੜੇ ਗੁੱਸੇ ਖੋਰੇ ਹੁੰਦੇ ਹਾਂ, ਗੁੱਸੇ 'ਚੋਂ ਕੋਈ ਖੱਟਿਆ ਨਹੀਂ, ਕੋਈ ਨੇ ਵੀ ਕੁਝ ਨਹੀਂ ਖੱਟਿਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਬਾਕੀ ਇਹ ਵੀ ਮਾਲ ਲਿਆਓ, ਵੇਖੋ ਮਾਲ ਤੁਸੀਂ ਸੋਹਣਾ ਲਈਦਾ ਤੇ ਸੋਹਣਾ। ਹੁਣ ਵੀਰ ਕੋਈ ਕਮੈਂਟ ਕਰਕੇ ਕਹਿ ਦੇ ਇਹ ਚਾਲੀ ਦੀ ਆ, ਇਹ ਪੈਂਤੀ ਦੀ, ਆਪਾਂ ਗੁੱਸਾ ਨਹੀਂ ਕਰਦੇ।
ਬਾਕੀ ਚਲੋ ਉਹਨਾਂ ਉਹਨਾਂ ਨੇ ਭਰਾਵਾਂ ਨੇ ਕਰਨਾ ਹੀ ਹੈ ਕਮੈਂਟ ਹੁਣ ਜਿਹੜੇ ਬਹਿਣਾ ਹੁਣ ਤੁਹਾਨੂੰ ਪਤਾ ਕੋਈ।
ਸੰਦੀਪ ਸਿੰਘ ਪਿਛਲੀ ਵਾਰ ਵੀਡੀਓ 'ਚ ਮੈਂ ਸਭ ਤੋਂ ਥੱਲੇ ਦਾ ਕਮੈਂਟ ਤੂੰ ਵੇਖਿਆ ਨਹੀਂ ਅਜੇ ਮੇਰੇ ਖਿਆਲ ਵੇਖਿਆ ਕਰੀ, ਉਹਨੇ ਪੰਜਾਂ ਛੇਆਂ ਗਾਈਆਂ ਦਾ ਰੇਟ ਲਾਤਾ, ਕਿਸੇ ਦਾ ਚਾਲੀ, ਕਿਸੇ ਦਾ ਪੰਤਾਲੀ, ਤੇ ਜਿਹੜੀ ਮੇਰੇ ਘਰ ਵਿਕਣ ਡਈ ਉਹ ਸਾਢੇ ਛਪੰਜਾ ਦੀ ਵਿਕਣ ਡਈ ਤਰਵੰਜਾ ਤੋਂ ਬਾਅਦ।
ਹਾਂਜੀ ਉਹ ਆਪਣੇ ਆਪਣਾ ਕੋਈ ਵਪਾਰੀ ਹੋਣਾ ਜੀ।
ਮੰਨ ਲਓ ਕਹਿੰਦਾ ਵੀ ਜਿਹੜਾ ਬੰਦਾ ਰਜਾਈ 'ਚ ਬੈਠਾ ਨਾ, ਬਾਹਰ ਨਹੀਂ ਗਿਆ, ਉਹਦਾ ਉਹਦਾ ਕੰਮ ਇਹ ਵੀ ਫੜਿਆ ਫੋਨ ਤੇ ਕਮੈਂਟ ਕਰਤਾ, ਰੇਟ ਵੀ ਲਿਖ ਦਿੰਦੇ ਸਾਡਾ, ਜਿਹੜੇ ਰੇਟ ਨਾਲ ਕੋਈ ਭੈਣ ਭਰਾ ਲਿਖਦਾ ਨਾ ਉਸੇ ਰੇਟ ਨਾਲ ਸਾਨੂੰ ਗਾਵਾਂ ਲੈ ਦੇ ਤੇ ਅਸੀਂ ਰਜਾਈ 'ਚ ਬਹਿ ਕੇ ਲਈ ਆਉਂਦੇ ਉੱਥੇ, ਅਸੀਂ ਜਾਈਏ ਹੀ ਨਾ ਵੀਡੀਓ ਪਾਈ ਆ ਤੇ ਘੱਲੀ ਜਾ ਉਸੇ ਭਾਅ ਨਾਲ।
ਸਹੀ ਗੱਲ ਆ ਵਾਕਿਆ। ਹਾਂ ਰੇਟ ਲਿਖ ਰੇਟ ਬਿਲਕੁਲ ਜੀ ਬਿਲਕੁਲ ਜੀ। ਉਹ ਬਾਈ ਨਹੀਂ, ਬਿਲਕੁਲ ਉਹ ਐਂ ਹੀ ਸੀ ਨਾ ਬਾਈ ਸਰਨ ਸਿੰਘ ਨੇ ਕਹਿੰਦਾ ਰਜਾਈ ਲੈਂਦਾ ਬਾਈ, ਤਾਂ ਐਂ ਹੀ ਕੰਮ ਹੁੰਦਾ।
ਇਹ ਆ ਵੀ ਚਲੋ ਕਮੈਂਟ ਕਰੋ। ਵੇਖੋ ਮੈਂ ਹੁਣ ਵੀ ਅੱਜ ਸੰਦੀਪ ਸਾਹਿਬ ਤੈਨੂੰ ਰਾਤੀ ਆਪਣੀ ਗੱਲ ਹੋਈ, ਤੂੰ ਕਿਹਾ ਵੀਡੀਓ, ਮੈਂ ਕਿਹਾ ਸੰਦੀਪ ਸਾਹਿਬ ਮਾਲ ਲੱਭ ਜੂ, ਤੇ ਸਵੇਰੇ ਮੈਂ ਚਾਰ ਵਜੇ ਘਰੋਂ ਨਿਕਲ ਗਿਆ।
ਹਾਂ ਹਾਂਜੀ ਬਸ ਬਸ ਬਿਲਕੁਲ
ਇੱਕ ਗਾਈ ਬੰਦਿਆਂ ਚੋਣੀ, ਉਹ ਮੈਨੂੰ ਫੋਨ ਕਰਨ ਡਿਆ ਛੇ ਸਾਢੇ ਛੇ ਆ ਕੇ ਵੀ ਭਾਜੀ ਗਾਂ ਚੋਣੀ, ਮੈਂ ਕੋਈ ਘਰੇ ਆ ਬੰਦੇ ਘਰੇ ਆ ਚੋਲੋ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਮਤਲਬ ਕਹਿੰਦਾ ਵੀ ਗਾਂ ਵੀ ਨਹੀਂ ਵੇਖੀ ਵੀ ਚਵਾਉਣੀ ਆ, ਨਹੀਂ ਤੇ ਉਹੋ ਜਿਹਾ ਵਪਾਰੀ ਆ ਵੀ ਮੈਂ ਗਾਂ ਚਵਾਉਣੀ, ਮੈਨੂੰ ਪਤਾ ਚੋ ਲੈਣ ਚੋ ਗਾਂ ਕੋ ਦੁੱਧ ਵੀ ਹੈਗਾ ਸਭ ਕੁਝ ਆ, ਸਾਨੂੰ ਕੀ ਅਸਰ ਹੈ, ਆਪੇ ਲੈ ਜਾਣਗੇ ਜੇ ਚੰਗੀ ਲੱਗੂ ਨਹੀਂ ਤੇ ਨਾ ਸਹੀ।
ਬਸ ਬਸ ਬਿਲਕੁਲ ਜੀ। ਨਾ ਨਾ ਬਿਲਕੁਲ ਭਾਜੀ,
ਇਹ ਆ ਵੀ ਤੁਰਨਾ ਫਿਰਨਾ ਪੈਂਦਾ ਸੰਦੀਪ ਸਿੰਘ, ਮਾਲ ਇਦਾਂ ਨਹੀਂ ਲੱਭਦਾ।
ਤੁਰਨਾ ਬਹੁਤ ਬਹੁਤ ਕਰਨਾ ਪੈਂਦਾ ਭਾਜੀ।
ਇਹ ਗੱਲਾਂ ਕਹਿਣ ਨੂੰ ਆ ਵੀ ਯਾਰ ਵਪਾਰੀ ਬੜਾ ਸੌਖਾ, ਵਪਾਰੀ ਔਖਾ। ਹੁਣ ਵਪਾਰ ਹੋ ਗਿਆ ਗੱਡੀਆਂ ਤੇ, ਚਾਰ ਪੰਜ ਲੱਖ ਦੀ ਤੇ ਗੱਡੀ ਭੰਨ ਲਈਦੀ ਜਦੋਂ ਮਤਲਬ ਦੋਹਾਂ ਤਿੰਨਾਂ ਸਾਲਾਂ ਨੂੰ ਗੱਡੀ ਖਤਮ, ਤੇ ਉਹ ਵੀ ਵਿੱਚੇ ਪੈਣੀ ਨਫਿਆਂ 'ਚ, ਤੇ ਜਿਹੜੇ ਘਾਟੇ ਪੈਂਦੇ ਆ, ਜਿਹੜੇ ਘਾਟੇ ਪੈਣੇ।
ਭੰਨ ਲੈਂਦੇ ਮੈਂ ਬਿਲਕੁਲ ਬਿਲਕੁਲ ਜੀ। ਖਤਮ, ਉਹ ਵੀ ਵਿੱਚ ਹੀ ਪੈਣੀ, ਨਫਿਆਂ ਵਿੱਚ ਹੀ ਪੈਣੀ, ਤੇ ਉਹ ਕੋਈ ਨਾ ਕੋਈ ਘਾਟਾ ਪੈ ਹੀ ਜਾਂਦਾ ਹਨਾ ਜੀ।
ਪਿਛਲੀ ਵੀਡੀਓ 'ਚ ਆਪਾਂ ਗਾਂ ਪਾਈ ਉਹ ਕਾਲੀ, ਉਹ ਪੰਜੀ ਹਜ਼ਾਰ ਵਾਲੀ, ਤੇ ਉਹਨੂੰ ਮਸਟੈਟਸ ਹੋ ਗਈ ਆ, ਦੋ ਹਜ਼ਾਰ ਰੁਪਈਆ ਉੱਤੇ ਲੱਗ ਗਿਆ, ਤੁਹਾਨੂੰ ਵੀ ਵਿਕੀ ਵੇਚੀ ਨਹੀਂ ਕਿਸੇ ਨੂੰ ਦਿੱਤੀ ਨਹੀਂ ਵੀ ਯਾਰ ਗਾਂ ਨੂੰ ਮਸਟੈਟਸ ਹੋ ਗਈ, ਤੇ ਮੰਨ ਲਓ ਯਕਦਮ ਦੋ ਹਜ਼ਾਰ ਹੋਰ ਉੱਡ ਗਿਆ, ਤੇ ਹੁਣ ਦੋ ਤਿੰਨ ਹਜ਼ਾਰ ਹੋਰ ਘੱਟ ਵਿਕਣੀ ਆ।
ਹੂੰ ਹੂੰ ਅੱਛਾ ਹਾਂਜੀ। ਹਾਂ ਨਹੀਂ ਮਟੈਸ ਹੋ ਗਏ ਬਾਈ। ਹਾਂਜੀ ਘਾਟ ਵਿਕਣੀ, ਕੀ ਕਰੂ ਹੁਣ ਬੰਦਾ ਜੀ।
ਕੋਈ ਗੱਲ ਨਹੀਂ, ਫਿਰ ਕੀ ਹੁਣ ਕੀ ਕਰਨਾ, ਮਾਰ ਲੈਣੇ।
ਚਲੋ ਇੱਥੇ ਹੀ ਆਈਏ, ਕੋਈ ਐਂ ਚੱਲੀ ਜਾਂਦਾ ਕੰਮ ਜੀ।
ਬਾਕੀ ਸੰਦੀਪ ਜੀ ਕੰਮ ਵਧੀਆ ਕਰੋ, ਤੂੰ ਵੀ ਵਧੀਆ ਕਰਨ ਆ, ਵਪਾਰੀ ਵੀ ਵਧੀਆ ਕੰਮ ਕਰ।
ਬਿਲਕੁਲ ਜੀ।
ਬਾਕੀ ਜਿਹੜੇ YouTube channel ਵਾਲੇ ਸਾਰੇ ਭਰਾ, ਪਤਾ ਨਹੀਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਸਾਫ ਸੁਥਰਾ ਮਾਲ ਵੇਖ ਵੂਖ ਕੇ ਚਲੋ ਵੇਚੋ।
ਹਾਂਜੀ
ਇਹ ਸਾਡਾ ਜਿਹੜਾ ਨਾ ਲੋਕਾਂ ਦਾ ਯਕੀਨ ਬਣਿਆ YouTube ਤੇ, ਜਿੰਨਾ ਚਿਰ ਸਾਡਾ ਯਕੀਨ ਲੋਕਾਂ ਦਾ ਰਿਹਾ ਵੀ ਵੀਡੀਓ ਦੇ ਮਾਲ ਮੰਗਾਇਆ ਸਹੀ ਮਿਲਿਆ, ਉਨਾ ਚਿਰ ਹੀ ਆ। ਜਦੋਂ ਲੋਕਾਂ ਦਾ ਯਕੀਨ ਉੱਠ ਗਿਆ ਵੀ ਲੋਕਾਂ ਮਾਲ ਘੱਟ ਲੈਣਾ।
ਬਿਲਕੁਲ ਭਾਜੀ ਬਿਲਕੁਲ। ਵੇਖੋ ਜਿਹੜਾ ਚਾਹੀਦਾ ਵੀ ਅਕਸਰ ਐਂ ਹੀ ਹੈ ਜੀ ਭਾਜੀ, ਕੋਈ ਵੀ ਹੈ ਭਲਾ ਤੁਸੀਂ ਹੈ ਭਲਾ ਅਸੀਂ ਆ, ਤੇ ਮਤਲਬ ਕੰਮ ਸਹੀ ਢੰਗ ਨਾਲ ਕਰੋ, ਤੇ ਜੇ ਸਹੀ ਢੰਗ ਨਾਲ ਰਹੋ ਟਿਕਿਆ ਰਹੂਗਾ, ਜੇ YouTube ਫਿਰ ਗਾਲਾਂ ਹੀ ਕੱਢਣੇ ਜੀ, ਹੋਰ ਕੀ ਆ।
ਸਹੀ ਢੰਗ ਨਾਲ ਅਗਲਿਆਂ ਗਾਲਾਂ ਕੱਢਣੀਆਂ, ਲਾਮੇ ਸਾਨੂੰ ਦੇਈ ਜਾਂਦੇ। ਚੈਨਲ ਹੋਰ ਹੁੰਦਾ, ਮੈਂ ਤੈਨੂੰ ਇੱਕ ਦੋ ਵੀਡੀਓ ਪਾਈਆਂ ਰਿਕਾਰਡਿੰਗਾਂ ਰਿਕਾਰਡਾਂ, ਲਾਮੇ ਸਾਨੂੰ ਦੇਈ ਜਾਂਦੇ।
ਹਾਂਜੀ ਹਾਂਜੀ
ਚਲੋ ਤੇਰੇ ਚੈਨਲ ਦਾ ਤੇ ਲਾਮਾ ਨਹੀਂ ਹੁੰਦਾ, ਸਾਡੇ ਕੋਲ ਗਲਤੀ ਵੀ ਹੋ ਜਾਂਦੀ, ਅਸੀਂ ਮੰਨ ਵੀ ਲੈਂਦੇ ਵੀ ਕੋਈ ਨਹੀਂ ਸਾਡੇ ਕੋਲ ਗਲਤੀ।
ਭਾਜੀ, ਜੋ ਆਪਣਾ ਆਂਦੇ ਵੇ ਆਪਾਂ ਕਹਿੰਦੇ ਭਾਈ ਯਾਰ ਕੰਪਰੋਮਾਈਜ਼ ਕਰੋ, ਕਹਿੰਦੇ ਜੀ।
ਆਪਣੇ ਕੋਲ ਸਾਈ ਆਈ ਇੱਕ ਗਾਂ ਦੀ ਤੇਰੇ ਇਲਾਕੇ 'ਚੋਂ ਫਿਰੋਜ਼ਪੁਰੋਂ, ਉਹ ਬੰਦੇ ਆਂਦੇ ਵੀ ਇੱਕ ਗਾਈ ਹੋਰ ਦੋ।
ਤੇ ਹਾਂਜੀ ਹਾਂਜੀ
ਗਾਵਾਂ ਇੱਥੇ ਮੇਰੇ ਕੋਲ ਤਿੰਨ ਲਈਆਂ ਸੀ, ਇੱਕ ਮੌੜ ਦਿਆਂ ਦੋ ਲਈਆਂ ਸੀ, ਇੱਕ ਜੀਰੇ ਦਿਆਂ ਲਈ। ਮੈਂ ਕਿਹਾ ਚਲੋ ਉਹਨਾਂ ਗਾਈਆਂ ਨਾਲ ਪਾ ਕੇ ਭੇਜ ਦੂੰ।
ਹਾਂ
ਤੇ ਉਹ ਗਾਂ ਵਿਚਾਰੀ ਮੁੜ ਕੇ ਉਹ ਗਾਈਆਂ ਇੱਥੇ ਵੇਚੀਆਂ ਉਹਨਾਂ ਦੀਆਂ ਮੇਰੇ ਘਰੇ ਵਪਾਰੀਆਂ ਦੀਆਂ, ਤੇ ਉਹ ਗਾਂ ਮੇਰੇ ਕੋਲ ਬੱਝੀ ਦਸ ਹਜ਼ਾਰ ਸਾਈ ਆ।
ਹੂੰ
ਮੈਂ ਉਹਨਾਂ ਨੂੰ ਕੱਲ੍ਹ ਫੋਨ ਕੀਤਾ ਵੀ ਸਾਈ ਪਾ ਦਾਂ, ਆਂਦੇ ਨਹੀਂ ਕੋਈ ਨਹੀਂ, ਸੰਦੀਪ ਦੇ ਚੈਨਲ ਦੀ ਸਾਈ ਦੀ ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਂਦਾ ਵੀ ਅਸੀਂ ਬਹੁਤ ਚਿਰ ਦਾ ਵੇਖਦੇ ਆ। ਇਸ ਕਰਕੇ ਤੇਰੇ ਦੇ ਲੋਕ ਯਕੀਨ ਕਰਦੇ ਆ, ਤੇਰੇ ਨਾਲ ਹੀ ਸਾਡੇ ਤੇ ਯਕੀਨ ਕਰਦੇ, ਸਾਨੂੰ ਨਹੀਂ ਕੋਈ ਜਾਣਦਾ।
ਨਹੀਂ ਚਲੋ ਬਿਲਕੁਲ ਭਾਜੀ, ਬਿਲਕੁਲ।
ਜੇ ਵਪਾਰੀ ਕੋਈ ਸੋਚੇ ਨਾ ਵੀ ਮੇਰੀ ਮਸ਼ਹੂਰੀ ਹੋ ਗਈ ਆ, ਇਹ ਤੇਰੇ ਕਰਕੇ ਸੰਦੀਪ ਸਿੰਘ ਸਾਰੇ ਜਿਹੜਾ ਯਕੀਨ ਕਰਦਾ ਨਾ ਬੰਦਾ, ਉਹ ਤੇਰਾ ਕਰਕੇ ਕਰਦਾ ਵੀ ਯਾਰ ਸੰਦੀਪ ਦਾ ਚੈਨਲ ਪੁਰਾਣਾ ਵਾ, ਇਹ ਬੰਦਾ ਠੱਗੀ ਨਹੀਂ ਵੱਜਣ ਦਿੰਦਾ।
ਨਾ ਨਾ ਨਹੀਂ ਨਹੀਂ ਨਹੀਂ, ਚਲੋ ਨਾ ਨਾ ਬਾਈ, ਠੱਗੀ ਦੇ ਚਲੋ ਭਾਜੀ ਕੋਈ ਉਨੀ ਕੀ ਹੋ ਵੀ ਜਿਹੜਾ ਮੈਨੇ ਹੁੰਦਾ ਭਾਈ ਕਿ ਆਹ ਕੰਪਰੋਮਾਈਜ਼ ਕਰੋ ਕਿ ਨਹੀਂ ਜੀ, ਤੇ ਕਰਨਾ ਵੀ ਜ਼ਰੂਰੀ ਹੈ ਜੀ।
ਚਲੋ ਕੰਪਰੋਮਾਈਜ਼ ਕੰਪਰੋਮਾਈਜ਼ ਕਰ ਲਓ, ਹੋ ਜਾਊ ਕਰਨਾ ਪੈਂਦਾ ਫਿਰ ਵਪਾਰ ਲੈਣਾ ਸੰਦੀਪ, ਕੰਮ ਚਲਾਉਣਾ ਆਪਾਂ ਆਪਾਂ ਕਿਹੜਾ ਰੁਕਣਾ।
ਹਾਂ ਬਿਲਕੁਲ ਜੀ। ਨਾ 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 ਕੰਮ ਲੈਣਾ ਜੀ। ਤੇ ਬਾਕੀ ਜੇ ਕੋਈ ਆਨਲਾਈਨ ਕਰੋ ਭਾਈ, ਤੁਸੀਂ ਉਹ ਤੁਸੀਂ ਬੈਠੇ ਆ ਹਨਾ ਜੀ।
ਬੈਠੇ ਬੈਠੇ। ਬਾਕੀ ਅਸੀਂ ਤਾਂ ਵੇਖੋ ਸੰਦੀਪ ਸਿੰਘ ਕਹਿੰਦੇ ਵੀ ਆਓ, ਅਸੀਂ ਹੁਣ ਚੋ ਕੇ ਲਿਆਏ, ਪਾਸ ਕਰਕੇ ਲਿਆਏ, ਆਪਣੀ ਤਸੱਲੀ ਕੀਤੀ ਆ, ਅਸੀਂ ਪੈਸੇ ਦੇ ਆਏ, ਤੁਹਾਂ ਪੈਸੇ ਖਰਚਣੇ ਆ, ਆਓ ਆਪਣੀ ਤਸੱਲੀ ਕਰੋ, ਠੀਕ ਆ।
ਬਿਲਕੁਲ ਜੀ। ਹਾਂਜੀ ਬਸ ਜੀ ਬਸ, ਬਿਲਕੁਲ
ਬਾਕੀ ਜਿਹੜੀ ਕੋਈ ਥਣ ਵੱਧ ਘੱਟ ਆ ਕਿਸੇ ਨੂੰ ਦੱਸ ਦਿਓ, ਦੁੱਧ ਕਿਲੋ ਦੋ ਕਿਲੋ ਹੋਣੇ, ਇਹਦੇ ਕੋਲ ਵੀਹ ਕਿਲੋ ਗਾਂ ਕੋ ਦੁੱਧ ਆ, ਕਿਲੋ ਘੱਟ ਜੂਗੀ, ਕਿਉਂਕਿ ਅਸੀਂ ਹੁਣ ਆ ਕੇ ਮਾੜੀ ਮੋਟੀ ਸਾਫ ਸੂਫੀ ਕੀਤੀ ਆ, ਕੁਝ ਪੈਂਡੇ ਚ ਆਈ ਆ, ਕਿਲੋ ਅੱਧਾ ਕਿਲੋ ਡੰਗਰ ਵੱਧ ਘੱਟ ਜੇ ਉਹ ਗੱਲ ਵੱਖਰੀ ਹੁੰਦੀ, ਕਿਉਂਕਿ ਪੈਂਡੇ ਪਿਆ ਡੰਗਰ ਜਾ ਕੇ ਜੀਣ ਲਾਉਂਦਾ, ਦੁੱਧ ਕਿਲੋ ਖੰਡ ਘੱਟ ਵੱਧ ਹੋ ਜੇ, ਪਰ ਲਾਮਾ ਥਣ ਥੂਣ ਦਾ ਘੱਟ ਹੋਵੇ, ਵੀ ਥਣ ਨਾ ਭੂਰ ਨਾ ਹੋਵੇ, ਵੱਧ ਘੱਟ ਨਾ ਹੋਵੇ।
ਕਰ ਹਾਂਜੀ ਬਿਲ ਬਿਲਕੁਲ ਜੀ, ਬਿਲਕੁਲ। ਨਹੀਂ ਲੰਮਾ ਨਾ ਠੀਕ ਠੀਕ ਬਿਲਕੁਲ ਜੀ।
ਚਲੋ ਬਾਕੀ ਗੱਲਾਂ ਬਾਤਾਂ ਤੇ ਮੁੱਕਣੀਆਂ ਸੰਦੀਪ ਸਿੰਘ, ਚੱਲੇ ਹੀ ਜਾਣੀਆਂ।
ਗੱਲ ਪਤਾ ਹੀ ਚੱਲੀ ਜਾਣੀਆਂ ਤੇ ਫਿਰ
ਬਾਕੀ ਇਹ ਆ ਵੀ ਜਿਹੜਾ ਮੈਂ ਨਾ ਥਣ ਬਣਾਉਂਦਾ ਸੰਦੀਪ ਸਿੰਘ, ਹੁਣ ਕਈ ਭੈਣ ਭਰਾਵਾਂ ਨੇ ਨਾ ਗੁੱਸਾ ਵੀ ਕਰਨਾ ਵੀ ਨਹੀਂ ਜਾਇਆ ਗਿਆ, ਇੱਕ ਦਿਨ ਪਤਾ ਮੌਸਮ ਜਿਹਾ ਵਿਗੜਿਆ, ਇੱਕ ਥੋੜੇ ਰੁਝੇਵੇਂ ਆ।
ਹੂੰ
ਬੇਨਤੀ ਆ ਵੀ ਜਿਹੜਾ ਵੀ ਭੈਣ ਭਰਾ ਫੋਨ ਕਰਦਾ, ਥੋੜਾ ਜਿਹਾ ਮੈਨੂੰ ਨਾ ਕੋਈ ਚੱਕਰ ਚੱਲਿਆ ਵਾ ਤੇ ਮੈਂ ਹੁਣ ਥਣ ਬਣਾਉਣ ਘਰ ਨਹੀਂ ਜਾਂਦਾ।
ਅੱਛਾ ਇੱਥੇ ਹੀ ਬਸ।
ਜਿਹੜਾ ਵੀ ਭੈਣ ਭਰਾ ਨੇ ਥਣ ਬਣਾਉਣਾ, ਹਾਂ ਪਹਿਲਾਂ ਡਾਕਟਰ ਕੋਲ ਨਾ ਛਡਾਇਆ ਹੋਵੇ, ਮੇਰੇ ਕੋਲ ਲੈ ਆਓ, ਸਵੇਰੇ ਮੈਂ ਇੱਥੇ ਹੁੰਦਾ, ਕੋਈ ਪੈਸਾ ਨਹੀਂ ਲੈਣਾ, ਕੋਈ ਗੱਲ ਨਹੀਂ ਬਾਤ ਨਹੀਂ, ਜੇ ਕੋਈ ਟੀਕਾ ਟਾਕਾ ਵੀ ਲਾਉਣਾ ਹੋਊ ਮੈਂ ਪੱਲਿਓਂ ਵੀ ਲਾ ਦੂੰ, ਪਰ ਇਹ ਬੇਨਤੀ ਆ ਵੀ ਇੱਥੇ ਲਾਇਆ ਕਰੋ, ਮੈਂ ਵੀ ਥੋੜਾ ਸੌਖਾ, ਤੈਨੂੰ ਪਤਾ ਸਮਾਂ ਬੜਾ ਖਰਾਬ ਜਿਹਾ।
ਹਾਂਜੀ ਹਾਂ ਹੂੰ ਨਹੀਂ ਨਹੀਂ
ਤੇ ਜੇ ਕੋਈ ਭੈਣ ਭਰਾ ਫੋਨ ਕਰਦਾ, ਹੁਣ ਬੀਬੀਆਂ ਕਹਿੰਦੀਆਂ ਤੂੰ ਐਵੇਂ ਮੂੰਹ ਚੁੱਕ ਕੇ ਤੁਰ ਪੈਂਦਾ। ਚਲੋ ਡਰ ਤੇ ਕੋਈ ਨਹੀਂ, ਮੌਤ ਸੱਚ ਆ, ਜਦੋਂ ਆਉਣੀ ਆ ਹੀ ਜਾਣੀ, ਪਰ ਆਪਾਂ ਨਾ ਬੰਦਾ ਵਾਕਬ ਨਹੀਂ ਹੁੰਦਾ।
ਹਾਂ ਕਹਿ ਦਸਾ ਆ ਹੀ ਜਾਣੀ, ਆ ਜਾਣੀ
ਫਿਰ ਭੈਣ ਭਰਾ ਨੂੰ ਇਹੋ ਬੇਨਤੀ ਵੀ ਇੱਥੇ ਲਿਆਓ ਥਣ, ਮੈਂ ਬਣਾਊ, ਕੋਈ ਪੈਸਾ ਨਹੀਂ, ਪਰ ਹਾਂ ਥਣ ਨੂੰ ਛੇੜਿਆ ਨਾ ਹੋਵੇ, ਭਾਵੇਂ ਤੁਹਾਡੀ ਚਵੇਂ ਥਣਾਂ ਦੀ ਘਰੂੜ ਆ ਤਾਂ ਵੀ ਠੀਕ ਕਰ ਦਿੰਦੇ।
ਆ ਬਸ ਬਸ ਪੈ ਨਹੀਂ ਛੇੜੇ ਨਾ ਹੋਵੇ। ਠੀਕ ਆ।
ਉਹ ਚਲੋ ਕਿਸੇ ਦਾ ਭਲਾ ਹੋਵੇ, ਉਹ ਸਾਨੂੰ ਸਿਖਾ ਗਿਆ, ਚੱਲ ਗਿਆ। ਪਾਟੂ ਹੋਣੀ, ਇੰਦਰ ਹੋਣੀ ਹੁੰਦੇ ਸੀ ਬਹੁਤ ਪੁਰਾਣੇ ਬਟਾਲੇ ਦੇ ਵਪਾਰੀ, ਉਹ ਬਣਾਉਂਦੇ ਸੀ ਥਣ, ਠੀਕ ਆ।
ਆ ਬਟਾਲੇ ਦੇ ਹੁੰਦੇ ਸੀ। ਹਾਂਜੀ ਹੂੰ
ਹੁਣ ਹੁਣ ਬਜ਼ੁਰਗ ਹੋ ਗਿਆ, ਚਲੋ ਉਹਦੇ ਕੋਲ ਬੈਠਾ ਨਹੀਂ ਜਾਂਦਾ, ਚਲੋ ਉਹ ਤੋਂ ਅਸੀਂ ਸਿੱਖ ਲਿਆ ਵੀ ਇੱਦਾਂ ਆਉਂਦਿਆਂ ਜਾਂਦਿਆਂ ਬਣਾਏ ਬਣੂਏ, ਮਹਾਰਾਜ ਦੀ ਕਿਰਪਾ ਹੋ ਗਈ, ਉਹਨੇ ਦਿੱਤਾ ਬਲੇਡ ਵੀ ਫੇਰ ਚਲੋ ਬੱਤਰ ਆ ਗਿਆ।
ਹਾਂਜੀ
ਪਰ ਉਹਦੇ ਕੋਲ ਸਿੱਖਿਆ, ਉਹਨੇ ਪੈਸਾ ਨਹੀਂ ਲੈਂਦਾ ਕੋਈ, ਉਹਨੇ ਸਗੋਂ ਗੋਲਕ ਲਾਈ ਆ ਵੀ ਸੌ ਰੁਪਈਆ ਪਾ ਦਿਓ ਕਿਤੇ ਗੁਰਦੁਆਰੇ ਚੜਾਉਂਦੇ।
ਹੂੰ ਬਿਲਕੁਲ ਜੀ।
ਆਪਾਂ ਗੋਲਕ ਵੀ ਕੋਈ ਨਹੀਂ ਲਾਈ, ਅਗਲੇ ਨੂੰ ਕਹੀਦਾ ਵੀ ਗੁਰੂ ਘਰ ਜਾ ਕੇ ਰੁਪਈਆ ਸੌ ਮੱਥਾ ਟੇਕ ਦੀ ਤੇ ਕਰਾ ਲਈ।
ਹੂੰ ਆ ਬਸ ਜੀ ਬਸ, ਫਿਰ ਕੀ ਹੈ ਜੀ, ਕੋਈ ਚੱਕਰ ਨਹੀਂ,
ਬਾਕੀ ਕਿਸੇ ਦਾ ਡੰਗਰ ਵਾਲ ਵੂਲ ਪਿਆ, ਚਲੋ ਕੋਈ ਹਨੇਰਾ ਸਨੇਰਾ ਹੋਵੇ ਤੇ ਕੱਢ ਦਈਦਾ ਵਾ, ਪਰ ਹੁਣ ਮਜਬੂਰੀ ਜੀ, ਚਲੋ ਕਰੂਗੇ ਫੋਨ ਤੇ ਫਿਰ ਚਲੇ ਵੀ ਜਾਵਾਂ, ਕੋਈ ਨਹੀਂ, ਐਡਾ ਕੋਈ ਖਤਰਾ ਨਹੀਂ।
ਉਹ ਵੀ ਕਰ ਦਿੰਦੇ ਆ। ਠੀਕ ਹੈ
ਬਾਕੀ ਇੰਨੀਆਂ ਬੇਨਤੀਆਂ, ਜਿਹਨੇ ਆਉਣਾ ਸੰਦੀਪ ਸਿੰਘ ਆ ਕੇ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਖੜੇ।
ਬਿਲਕੁਲ ਜੀ।
ਗੱਲਾਂ ਗੁੱਲਾਂ ਹੁਣ ਮੁੜ ਕੇ ਕਰਾਂਗੇ, ਚੱਲੀ ਜਾਣੀਆਂ।
ਗੱਲਾਂ ਗੱਲਾਂ ਚੱਲੀ ਜਾਣੀਆਂ ਤੇ ਚਲੋ ਬੋਲੋ।
ਬਾਕੀ ਇੰਨਾ ਬੜੀ ਮਿਹਰਬਾਨੀ ਤੇਰੀ ਭਰਾਵਾ ਵੀ ਚਲੋ ਸਾਡੇ ਫੋਨ ਤੇ ਆ ਜਾਂਦਾ। ਉਹ ਫਿਰੋਜ਼ਪੁਰੋਂ ਤੁਰ ਪੈਂਦਾ।
ਤੇ ਫੌਜੀ ਸਾਹਿਬ ਪਤਾ ਗੱਲ ਇਹਦੀ ਇਹਦੀ ਤੇ ਕੋਈ ਆਪਣੀ ਨਹੀਂ ਮਜਬੂਰੀ ਥੋੜਾ, ਆਪਣਾ ਕੰਮ ਆ ਨਾ ਜੀ, ਸਾਨੂੰ ਵੀ ਆਸ ਤੁਹਾਡੇ ਚ ਕਰਾਉਂਦੀ ਆ।
ਚਲੋ ਚਲੋ ਇਹਦਾ ਵੀ ਕਾਰੋਬਾਰ ਇਹ ਇਹ ਤੇ ਸਾਰਿਆਂ ਨਹੀਂ, ਇਹ ਇਹ ਕਈ ਘਰ ਰੋਟੀ ਖਾਂਦੇ ਆ ਜੀ, ਇਹ ਚਾਰ ਪੰਜ ਘਰ ਦੇ ਜਦੋਂ ਡੰਗਰ ਲੈਣ ਜਾਂਦੇ ਉਦੋਂ ਹੀ ਰੋਟੀ ਛਕਣ ਡੈ ਪੈਂਦੇ, ਪ੍ਰਸ਼ਾਦਾ ਪਾਣੀ।
ਤੇ ਉਹ ਵੇਖੋ ਵਿਚਾਰਾ ਗੱਡੀ ਵਾਲਾ, ਉਹਨੂੰ ਆਸ ਹੁੰਦੀ ਕਿੰਨੀ ਨਹੀਂ। ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ,
ਚਲੋ ਪਰਮਾਤਮਾ ਨੇ ਲਿਖਿਆ। ਬਾਕੀ ਇਹ ਕਰਮਾਂ ਵਾਲੀਆਂ ਤਾਰਦੀਆਂ ਵਾ ਜੇ ਤੇ ਆਪਾਂ ਸੇਵਾ ਕਰੀਏ।
ਬਿਲਕੁਲ ਜੀ।
ਜਿਹੜੀ ਮਾੜੀ ਵੀ ਲੈ ਆਓ, ਜੇ ਉਹਨੂੰ ਸਾਂਭੋ ਚਾਰ ਦਿਨ, ਉਹ ਦੁੱਧ ਚਾਰ ਕਿਲੋ ਵੱਧ ਜਾਂਦੀ। ਜੇ ਚੰਗੀ ਵੀ ਲਿਆ ਕੇ ਨਾ ਸਾਂਭੀ, ਉਹਨੇ ਘਟਣਾ ਹੀ ਘਟਣਾ।
ਚਲੋ ਬਸ ਘਟਣਾ ਹੀ ਘਟਣਾ ਜੀ।
ਬਾਕੀ ਬਹੁਤੀਆਂ ਗੱਲਾਂ ਹੁਣ ਨਾ ਹੀ ਕਰੀਏ, ਫਤਿਹ ਬੁਲਾਈਏ ਕਿ ਨਹੀਂ ਅਜੇ?
ਠੀਕ ਹੈ, ਬੁਲਾ ਦਿਓ, ਬੁਲਾ ਦਿਓ।
ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕੋਈ ਗਲਤੀ ਸ਼ਲਤੀ ਤੇ ਮਾਫ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।